ਕਹਿਣਾ ਚਾਹੋਗੇ ਸਰ ਅੱਜ?
ਅੱਜ ਬੜਾ ਮੈਂ ਸਮਝਦਾ ਵੀ ਇੱਕ ਨਿਵੇਕਲਾ ਦਿਨ ਹੈਗਾ। ਅੱਜ ਪੰਛੀ ਦਿਵਸ ਮਨਾਇਆ ਜਾ ਰਿਹਾ। ਪੰਜਾਬ ਪੱਧਰ ਦਾ ਜਿਹੜਾ ਸਟੇਟ ਫੰਕਸ਼ਨ ਹੈ, ਉਹ ਅੱਜ ਕੇਸੋਪੁਰ ਸੰਭ ਦੇ ਵਿੱਚ ਕੀਤਾ।
ਸਟੇਟ ਲੈਵਲ ਦਾ ਪੰਛੀ ਦਿਵਸ ਮਨਾਇਆ ਗਿਆ। ਮੈਂ ਸਤਿਕਾਰਯੋਗ ਸਾਡੇ punjab sarkar ਦੇ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਜਿਨ੍ਹਾਂ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ, ਆਪਣੀ ਸਾਰੀ ਟੀਮ ਲੈ ਕੇ ਮਿਸ਼ਰਾ ਜੀ ਇੱਥੇ ਆਏ ਨੇ, ਧਰਮਿੰਦਰ ਸ਼ਰਮਾ ਜੀ ਇੱਥੇ ਆਏ ਨੇ ਔਰ ਸਾਡਾ ਜ਼ਿਲ੍ਹੇ ਦਾ ਸਾਰਾ ਪ੍ਰਸ਼ਾਸਨ ਇੱਥੇ ਆਇਆ। ਸੋ ਅੱਜ ਪੰਛੀ ਦਿਵਸ ਮਨਾ ਕੇ ਬਹੁਤ ਵੱਡਾ ਇੱਥੇ ਲੋਕਾਂ ਦੇ ਵਿੱਚ ਇੱਕ ਕਰੇਜ਼ ਬਣਿਆ।
ਕਹਿਣਾ ਚਾਹੋਗੇ ਸਰ ਅੱਜ?
ਅੱਜ ਬੜਾ ਮੈਂ ਸਮਝਦਾ ਵੀ ਇੱਕ ਨਿਵੇਕਲਾ ਦਿਨ ਹੈਗਾ। ਅੱਜ ਪੰਛੀ ਦਿਵਸ ਮਨਾਇਆ ਜਾ ਰਿਹਾ। ਪੰਜਾਬ ਪੱਧਰ ਦਾ ਜਿਹੜਾ ਸਟੇਟ ਫੰਕਸ਼ਨ ਹੈ, ਉਹ ਅੱਜ ਕੇਸੋਪੁਰ ਸੰਭ ਦੇ ਵਿੱਚ ਕੀਤਾ ਔਰ ਤੁਸੀਂ ਦੇਖਿਆ, ਤੁਸੀਂ ਆਪ ਵੀ ਇੱਥੇ ਹਾਜ਼ਰ ਰਹੇ ਹੋ। ਬਹੁਤ ਹੀ ਵੰਨ ਸੁਵੰਨੇ ਜਿਹੜੇ ਪ੍ਰਵਕਤਾ ਨੇ, ਉਹਨਾਂ ਨੇ ਆਪਣੇ ਸੰਬੋਧਨ ਦੇ ਦੌਰਾਨ ਜਿਹੜਾ ਪੰਛੀ ਨੇ, ਸਾਡੇ ਪਖੇਰੂ ਨੇ, ਜਿਨ੍ਹਾਂ ਦੀ ਬਹੁਤ ਵੱਡੀ ਭੂਮਿਕਾ ਮਨੁੱਖੀ ਜੀਵਨ ਦੇ ਅੰਦਰ, ਸਮਾਜ ਦੇ ਅੰਦਰ, ਉਹਨਾਂ ਨੂੰ ਸਾਂਭਣ ਸੰਭਾਲ ਦਾ, ਉਹਨਾਂ ਦੇ ਨਾਲ ਮੋਹ ਜਗਾਉਣ ਦੇ ਲਈ ਵਿਚਾਰ ਸਾਂਝੇ ਕੀਤੇ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਜਿੱਥੇ ਪੰਜਾਬ ਨੂੰ ਬਾਕੀ ਖੇਤਰਾਂ ਦੇ ਅੰਦਰ, ਬਾਕੀ ਫੀਲਡ ਦੇ ਅੰਦਰ ਬੁਲੰਦੀਆਂ ਤੇ ਲਿਜਾਣ ਦੇ ਲਈ ਕੰਮ ਕੀਤੇ ਜਾ ਰਹੇ ਨੇ, ਉੱਥੇ ਜਿਹੜਾ ਫੋਰੈਸਟ ਵੱਲੋਂ ਅੱਜ ਸਟੇਟ ਪੱਧਰ ਦਾ ਫੰਕਸ਼ਨ ਇੱਥੇ ਕੀਤਾ ਗਿਆ। ਸੋ ਮੈਂ ਥੋੜ੍ਹੇ ਦਿਨ ਪਹਿਲੋਂ 40 ਲੱਖ ਰੁਪਈਆ ਕੇਸੋਪੁਰ ਸੰਭ ਦੀ ਡਿਵੈਲਪਮੈਂਟ ਲਈ ਦਿੱਤਾ ਸੀਗਾ, ਜਿਹਦੇ ਨਾਲ ਇੱਥੇ ਇੱਕ ਇੰਟਰਪ੍ਰੀਟੇਸ਼ਨ ਸੈਂਟਰ ਵੀ ਬਣਿਆ ਔਰ ਇੱਕ ਇੱਥੇ 4 ਕਨਾਲ ਦੇ ਅੰਦਰ ਬੋਟਿੰਗ ਜਿਹੜੀ ਆ, ਉਹ ਆਉਣ ਵਾਲੇ ਜਿਹੜੇ ਇੱਥੇ ਦਰਸ਼ਕ ਨੇ, ਜਿਹਨਾਂ ਨੇ ਆਉਣਾ, ਉਹਨਾਂ ਨੂੰ ਕਰਨ ਲਈ ਮਿਲੇਗੀ। ਉਹਦਾ ਕੰਮ ਜਿਹੜਾ ਇੱਥੇ ਲੱਗਣਾ। ਇੱਕ ਗਜ਼ੀਬੋ ਵੀ ਇੱਥੇ ਬੜਾ ਸ਼ਾਨਦਾਰ, ਉਹਦੀ ਤਿਆਰੀ ਕੀਤੀ ਜਾ ਰਹੀ ਹੈ, ਬਣ ਰਿਹਾ ਉਹ ਹੈਗਾ। ਸੋ ਕੇਸੋਪੁਰ ਸੰਭ ਬਹੁਤ ਵੱਡੀ ਮਹੱਤਤਾ ਇਹਦੀ, ਨਾਟ ਇਹ ਸਿਰਫ ਕੋਈ ਜੀਓਗ੍ਰਾਫੀਕਲੀ, ਬਲਕਿ ਸਾਡੇ ਸਿਲੇਬਸ ਦੇ ਅੰਦਰ, ਸਾਡੇ ਸੱਭਿਆਚਾਰ ਦੇ ਅੰਦਰ ਵੀ ਤੁਸੀਂ ਦੇਖਿਆ ਵੀ ਲੱਖਾਂ ਦੀ, ਹਜ਼ਾਰਾਂ ਦੀ ਗਿਣਤੀ ਜਿਹੜੇ ਵਿਦੇਸ਼ੀ ਪੰਛੀ ਨੇ, ਉਹ ਇੱਥੇ ਆਉਂਦੇ ਨੇ ਔਰ ਇੱਥੇ ਇਹ ਕੁਦਰਤੀ ਉਹਨਾਂ ਦਾ ਇਸ ਇਲਾਕੇ ਦੇ ਨਾਲ ਜਿਹੜਾ ਮੋਹ ਹੈ, ਉਹ ਇੱਥੇ ਮਹੀਨਾ 2 ਮਹੀਨੇ ਰਹਿ ਕੇ ਫਿਰ ਵਾਪਸ ਆਪਣੇ ਵਤਨਾਂ ਨੂੰ ਜਾਂਦੇ ਆ। ਸੋ ਇਹ ਕੇਸੋਪੁਰ ਸੰਭ ਇੱਕ ਕਮਿਊਨਿਟੀ ਖੇਤਰ 'ਚ ਹੈਗਾ। ਸੋ ਇਸ ਸੰਭ ਦੇ ਜਿੱਥੇ ਆਸ-ਪਾਸ ਦੇ ਪਿੰਡਾਂ ਨੂੰ ਰੁਜ਼ਗਾਰ ਵੀ ਹੈ, ਉੱਥੇ ਇਹਨੂੰ ਹੋਰ ਵਿਕਸਿਤ ਕਰਨ ਦੇ ਲਈ ਜਿਹੜਾ ਆ ਉਹ ਵਿਚਾਰਾਂ ਜਿਹੜੀਆਂ ਕੀਤੀਆਂ ਨੇ। ਸੋ ਸਭ ਲੋਕਾਂ ਨੂੰ ਸਾਡੇ ਵੱਲੋਂ, ਮੇਰੇ ਵੱਲੋਂ ਵੀ ਪੰਛੀ ਦਿਵਸ ਦੀਆਂ ਮੁਬਾਰਕਾਂ ਤੇ ਉਹਨਾਂ ਪੰਛੀਆਂ ਨੂੰ ਵੀ ਜਿਹੜੇ ਭਾਵੇਂ ਸਾਡੀ ਭਾਸ਼ਾ ਨਾ ਵੀ ਸਮਝਦੇ ਹੋਣ, ਅੱਜ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਉਹਨਾਂ ਨੂੰ ਵੀ ਮੁਬਾਰਕਾਂ, ਉਹਨਾਂ ਦੀ ਤੰਦਰੁਸਤੀ ਰਵੇ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਪੰਛੀਆਂ ਦੇ ਪ੍ਰਤੀ ਬਹੁਤ ਵੱਡੀਆਂ ਗੱਲਾਂ ਇਤਿਹਾਸ ਦੇ ਅੰਦਰ ਉਹਨਾਂ ਨਾਲ ਸਾਡੇ ਨਾਤੇ ਜੋੜ ਕੇ ਦੱਸਿਆ, ਔਰ ਖਾਸ ਕਰਕੇ ਪੰਜਾਬ ਦਾ ਬਹੁਤ ਵੱਡਾ ਵਿਦਵਾਨ ਸ਼ਿਵ ਕੁਮਾਰ ਬਟਾਲਵੀ, ਜਿਨ੍ਹਾਂ ਨੇ ਕਿਹਾ ਮਤਲਬ ਇਹਨਾਂ ਬਾਰੇ ਵੱਡੀਆਂ ਗੱਲਾਂ ਲਿਖ ਕੇ ਉਹ ਗਏ ਨੇ। ਸੋ ਅੱਜ ਇੱਥੇ ਈਵੈਂਟ ਕੀਤਾ ਔਰ ਮੇਰੇ ਨਾਲ ਸਾਡੇ ਹਲਕਾ ਇੰਚਾਰਜ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ, ਰਮਨ ਬਹਿਲ ਜੀ ਜਿਹੜੇ ਸਾਡੇ ਕਾਰਪੋਰੇਸ਼ਨ ਹੈਲਥ ਦੇ ਪੰਜਾਬ ਦੇ ਸਟੇਟ ਦੇ ਚੇਅਰਮੈਨ ਨੇ, ਮਿਸਰਾ ਜੀ ਜਿਹੜੇ ਸਾਡੇ ਵਨਪਾਲ ਨੇ ਪੰਜਾਬ ਦੇ ਮੁੱਖ, ਧਰਮਿੰਦਰ ਸ਼ਰਮਾ ਜੀ ਉਹ ਜਿਹੜੇ ਸਾਡੇ ਵਾਈਲਡ ਲਾਈਫ ਦੇ ਇੰਚਾਰਜ ਨੇ। ਸੋ ਵੱਖ-ਵੱਖ DFO, ਵੱਖ-ਵੱਖ ਵਾਈਲਡ ਲਾਈਫ ਦੇ ਵੀ ਇੱਥੇ ਆਏ ਨੇ। ਸੋ ਸਭ ਨੇ ਆਪਣੇ ਵਿਚਾਰ ਸਾਂਝੇ ਕੀਤੇ। ਸੋ
ਸਰ, ਬੋਰਡ ਸਿਸਟਮ ਨਾਲ ਹੋਰ ਕੀ ਕੀ ਇੱਥੇ ਸ਼ੁਰੂ ਕੀਤਾ ਜਾ ਰਿਹਾ ਹੈ?
ਇੱਕ ਵੋਟ ਸਿਸਟਮ ਤੋਂ ਇਲਾਵਾ ਇੱਥੇ ਇੱਕ ਡਿਜੀਟਲ ਇੰਟਰਪ੍ਰੀਟੇਸ਼ਨ ਸੈਂਟਰ ਦੀ ਪ੍ਰਪੋਜ਼ਲ ਭੇਜ ਦਿੱਤੀ ਗਈ ਹੈ। ਉਹ ਵੀ ਇੱਕ ਬਹੁਤ ਚੇਤਨਤਾ ਦਾ ਕੰਮ ਕਰੇਗਾ ਜਿਹੜਾ ਡਿਜੀਟਲ ਇੰਟਰਪ੍ਰੀਟੇਸ਼ਨ ਸੈਂਟਰ ਹੈ। ਸੋ ਇੱਕ ਇੱਥੇ ਵੇਰਕੇ ਦਾ ਬੂਥ ਜਿਹੜਾ ਆ ਉਹਨੂੰ ਵੀ ਲਾਉਣ ਦੀ ਅੱਜ ਪ੍ਰਵਾਨਗੀ ਦਿੱਤੀ ਹੈ। ਸੋ ਅਸੀਂ ਇਹਦੇ ਪ੍ਰਤੀ ਸੁਝਾਅ ਵੀ ਲਵਾਂਗੇ ਲੋਕਾਂ ਦੇ, ਕਿਉਂਕਿ ਮਾਨਯੋਗ ਮੁੱਖ ਮੰਤਰੀ ਹਮੇਸ਼ਾ ਕਹਿੰਦੇ ਆ ਕਿ ਅਸੀਂ ਲੋਕਾਂ ਤੋਂ ਸਿੱਖਦੇ ਹਾਂ। ਸੋ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਕੇਸੋਪੁਰ ਛੰਬ ਨੂੰ ਹੋਰ ਡਿਵੈਲਪ ਕਰਨ ਦੇ ਲਈ ਸਾਨੂੰ ਆਪਣੇ ਉੱਚੇ ਸੁਝਾਅ, ਵੱਡਮੁੱਲੇ ਵਿਚਾਰ ਵੀ ਸਾਨੂੰ ਮਤਲਬ ਦੱਸਣ, ਤਾਂ ਜੋ ਅਸੀਂ ਉਹਨਾਂ ਦੀਆਂ ਜਿਹੜੀਆਂ ਚੰਗੀਆਂ ਰਾਵਾਂ ਨੇ ਉਹ ਨਾਲ ਲੈ ਕੇ ਇੱਕ ਸਰਕਾਰ ਹੋਵੇ, ਇੱਕ ਲੋਕ ਹੋਣ, ਇਹਨਾਂ ਦੇ ਦਰਮਿਆਨ ਜਿਹੜਾ ਉਹ ਮਤਲਬ ਇੱਕ ਕੋਆਰਡੀਨੇਸ਼ਨ ਹੈ, ਇੱਕ ਇਹਨੂੰ ਹੋਰ ਵਧੀਆ ਬਿਹਤਰ ਬਣਾਉਣ ਦੀ ਅਸੀਂ ਕੰਮ ਕਰਾਂਗੇ।
ਸਰ, ਕੋਸ਼ਿਸ਼ ਕਰੋ ਇੱਥੇ ਇੱਕ ਡਿਪਾਰਟਮੈਂਟ ਦਫ਼ਤਰ ਜਾਂ ਖੁੱਲੇ, ਜਿੱਦਾਂ ਆਉਣਾ ਜੇ ਲੋਕਲ police ਹੋਣ, ਜਿਵੇਂ ਫੋਰੈਸਟ ਲੈਵਲ ਦਾ ਦਫ਼ਤਰ ਇੱਥੇ ਆ ਜਾਏ, ਬਲਾਕ ਲੈਵਲ ਦਾ ਕੋਈ ਆ ਜਾਏ, ਚਾਰ ਬੰਦੇ ਬੈਠੇ ਹੋਣ, ਆਉਂਦੇ ਜਾਂਦੇ ਲੋਕਾਂ ਨੂੰ ਪਤਾ ਲੱਗੇ। ਇਹ ਸ਼ੁਰੂ ਕਰੋ ਸਰ,
ਚੰਗਾ ਸੁਝਾਅ ਆ ਲਾਜ਼ਮੀ ਤੌਰ ਤੇ, ਮਤਲਬ ਮੈਂ ਉਹੀ ਗੱਲ ਕਹਿ ਰਿਹਾ ਕਿ ਜਿਹੜਾ ਚੰਗਾ ਕੋਈ ਸੁਝਾਅ ਆ ਸਾਨੂੰ, ਅਸੀਂ ਉਹਨੂੰ ਪ੍ਰਵਾਨ ਕਰਦੇ।
ਕਿਉਂਕਿ ਦਫ਼ਤਰ ਬੰਦ ਹੁੰਦਾ ਤੇ ਫਿਰ ਲੋਕੀ ਮੁੜ ਜਾਂਦੇ ਵੇਖ ਕੇ। ਜਿੱਦਾਂ ਉਹ ਦਫ਼ਤਰਾਂ ਦਾ GURDASPUR ਸਾਰਾ ਇੱਥੇ ਆ ਜਾਏ, ਬਲਾਕ ਲੈਵਲ ਦਾ ਕੋਈ ਫੋਰੈਸਟ ਲੈਵਲ ਨਹੀਂ, ਡਿਸਟ੍ਰਿਕਟ ਆ ਜਾਏ, ਜੁੱਟੇ ਬਲਾਕ ਦੇ ਨੇ ਇਹਨਾਂ ਦੇ ਫੋਰੈਸਟਰ ਹੁੰਦਾ ਆ।
ਨਹੀਂ, ਡਿਸਟ੍ਰਿਕਟ ਆਫਿਸ ਤਾਂ ਉੱਥੇ ਰਹੇਗਾ ਡਿਸਟ੍ਰਿਕਟ, ਲੇਕਿਨ ਇੱਥੇ ਕੋਈ ਅਸੀਂ ਸੋਚ ਸਕਦੇ ਹਾਂ ਮਤਲਬ ਇਸ ਕਿਸਮ ਦਾ, ਤਾਂ ਜੋ ਇੱਥੇ ਆਇਆਂ ਗਿਆਂ ਨੂੰ ਵੀ ਕੋਈ ਦਰਵਾਜ਼ਾ ਬੰਦ ਨਾ ਨਜ਼ਰ ਆਵੇ।
ਬਲਾਕ ਲੈਵਲ ਦਾ ਦਫ਼ਤਰ ਹੀ ਆ ਜੇ। ਹਾਂ, ਬਿਲਕੁਲ ਬਿਲਕੁਲ।
ਪਰ ਕਿਉਂਕਿ ਹੁਣ ਇੱਥੇ ਵੇਰਕਾ ਬੂਥ ਲੱਗ ਜਾਣਾ, ਫਿਰ VOTING ਦਾ ਕੰਮ ਸ਼ੁਰੂ ਹੋਣਾ, ਮੈਨੂੰ ਲੱਗਦਾ ਵੀ ਇਹ ਸਾਰੀਆਂ ਗੱਲਾਂ ਵਧੀਆ ਹੋਣ।
ਠੀਕ ਹੈ
ਸਰ, ਤੁਸੀਂ ਵੀ ਕਿਸਾਨ ਅੰਦੋਲਨ ਦਾ ਹਿੱਸਾ ਰਹੇ ਹੋ, GURDASPUR ਦੇ ਕਿਸਾਨ ਦੀ ਕੱਲ ਡੈਥ ਹੋਈ ਆ, ਕਿੱਦਾਂ ਦੇਖਦੇ ਹੋ ਸ਼ੰਭੂ ਬਾਰਡਰ ਤੇ?
ਬਹੁਤ ਹੀ ਮੰਦਭਾਗੀ ਆ। ਇਹ ਅੜੀਅਲ ਰਵੱਈਆ ਕੇਂਦਰ ਨੂੰ ਛੱਡਣਾ ਚਾਹੀਦਾ। ਕੇਂਦਰ ਦੀ ਹਮੇਸ਼ਾ ਪੰਜਾਬ ਪ੍ਰਤੀ ਜਿਹੜੀ ਅੱਖ ਸਵੱਲੀ ਨਹੀਂ ਰਹੀ। ਸੋ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਮੰਗਾਂ ਪ੍ਰਵਾਨ ਕਰਨੀਆਂ ਚਾਹੀਦੀਆਂ।
ਸਰ, ਅੱਜ ਕਿਸਾਨ ਦਾ ਸੰਸਕਾਰ ਹੋ ਰਿਹਾ, ਸਰਕਾਰ ਵੱਲੋਂ ਕੋਈ ਆਰਥਿਕ ਮਦਦ ਦਿੱਤੀ ਜਾ ਰਹੀ ਹੈ ਕਿਸਾਨ ਨੂੰ?
ਨਹੀਂ, ਇਹ ਡਿਸੀਜਨ ਤਾਂ ਮਾਨਯੋਗ ਮੁੱਖ ਮੰਤਰੀ ਜੀ ਕਰਨਗੇ। ਵੈਸੇ ਹਮੇਸ਼ਾ ਅਸੀਂ ਕਿਸਾਨ ਅੰਦੋਲਨ ਦਾ, ਉਹਨਾਂ ਦੀਆਂ ਮੰਗਾਂ ਦਾ ਔਰ ਹਰ ਢੰਗ ਦੀ ਉਹਨਾਂ ਦੀ ਅਸੀਂ ਸਪੋਰਟ ਕਰਦੇ ਹਾਂ। ਸੋ ਮੈਂ ਉਹਨਾਂ ਨੂੰ ਸ਼ਰਧਾ ਸੁਮਨ ਵੀ ਕਰਦਾ ਜਿਨ੍ਹਾਂ ਨੇ ਇਸ ਅੰਦੋਲਨ 'ਚ ਸ਼ਹੀਦੀ ਪ੍ਰਾਪਤ ਕੀਤੀ ਹੈ ਔਰ ਸਰਕਾਰ ਹਮੇਸ਼ਾ ਉਹਨਾਂ ਪਰਿਵਾਰਾਂ ਦੇ ਨਾਲ।
Thank you.
State level ਦਾ ਪੰਛੀ ਦਿਵਸ ਮਨਾਇਆ ਗਿਆ। ਮੈਂ ਸਤਿਕਾਰਯੋਗ ਸਾਡੇ punjab sarkar ਦੇ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਜਿਨ੍ਹਾਂ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ, ਆਪਣੀ ਸਾਰੀ ਟੀਮ ਲੈ ਕੇ ਮਿਸ਼ਰਾ ਜੀ ਇੱਥੇ ਆਏ ਨੇ, ਧਰਮਿੰਦਰ ਸ਼ਰਮਾ ਜੀ ਇੱਥੇ ਆਏ ਨੇ ਔਰ ਸਾਡਾ ਜ਼ਿਲ੍ਹੇ ਦਾ ਸਾਰਾ ਪ੍ਰਸ਼ਾਸਨ ਇੱਥੇ ਆਇਆ। ਸੋ ਅੱਜ ਪੰਛੀ ਦਿਵਸ ਮਨਾ ਕੇ ਬਹੁਤ ਵੱਡਾ ਇੱਥੇ ਲੋਕਾਂ ਦੇ ਵਿੱਚ ਇੱਕ ਕਰੇਜ਼ ਬਣਿਆ। ਸੋ ਮੈਂ punjab sarkar ਦਾ, ਮੰਤਰੀ ਸਰ ਦਾ, ਉਹਨਾਂ ਦੀ ਸਾਰੀ ਟੀਮ ਦਾ ਦਿਲੋਂ ਜੀ ਆਇਆਂ ਕਹਿੰਦਾ ਹੋਇਆ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਕੇਸ਼ੋਪੁਰ ਛੰਬ ਨੂੰ ਤਰਜੀਹ ਦਿੱਤੀ ਹੈ ਔਰ ਇੱਥੇ ਸਟੇਟ ਲੈਵਲ ਦਾ ਫੰਕਸ਼ਨ ਜਿਹੜਾ ਉਹ ਕੀਤਾ। ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਅਸੀਂ ਪੰਛੀਆਂ ਦੇ ਸਹਾਇਕ ਬਣੀਏ, ਉਹਨਾਂ ਨੂੰ ਜੀਵਤ ਰੱਖਣ ਲਈ ਵੱਧ ਤੋਂ ਵੱਧ ਉਪਰਾਲੇ ਕਰੀਏ ਔਰ ਆਪਣੇ ਜਿੰਨੇ ਵੀ ਆਸ-ਪਾਸ ਦੇ ਲੋਕ ਆ ਉਹਨਾਂ ਨੂੰ ਸਾਰਿਆਂ ਨੂੰ ਇੱਥੇ ਲੈ ਕੇ ਆਈਏ ਔਰ ਪੰਛੀਆਂ ਦੇ ਬਾਰੇ ਜਾਗਰਤ ਕਰੀਏ।
ਖਾਸ ਕਰ ਦੀਨਾਨਗਰ ਹਲਕੇ ਨਾਲ ਜ਼ਿਆਦਾ ਲਗਾਅ ਰੱਖਦੇ ਪਏ ਆ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ?
ਮੰਤਰੀ ਸਰ ਕਿਉਂਕਿ ਬੜੇ ਦਿਆਲੂ ਨੇ ਔਰ ਮੇਰਾ ਤੇ ਸ਼ੁਰੂ ਤੋਂ ਪਿਆਰ ਵੀ ਰਿਹਾ ਮੰਤਰੀ ਸਰ ਨਾਲ, ਔਰ ਇਹ ਹਲਕਾ ਮੇਰਾ ਨਹੀਂ ਹੈ, ਇਹ ਹਲਕਾ ਇਹਨਾਂ ਦਾ ਹੀ ਹੈ। ਸੋ ਇਹ ਆਪਣੇ ਇਸ ਹਲਕੇ ਨੂੰ ਵੀ ਆਪਣਾ ਹਲਕਾ ਸਮਝਦੇ ਨੇ, ਇਸ ਕਰਕੇ ਮੈਨੂੰ ਮਾਣ ਵੀ ਹੈ ਇਹਨਾਂ ਦੇ ਉੱਤੇ। ਔਰ ਜਿਸ ਤਰ੍ਹਾਂ ਇਹ ਮੰਤਰੀ ਸਰ ਇੰਟਰਸਟ ਲੈ ਰਹੇ ਨੇ ਇਸ ਕੇਸ਼ਵਪੁਰ ਛੰਬ ਦੇ ਵਾਸਤੇ, ਮੈਂ ਕਹਿੰਦਾ ਇਹ ਪੰਜਾਬ ਦੇ ਵਾਸਤੇ ਬੜੇ ਵੱਡੇ ਮਾਣ ਦੀ ਗੱਲ ਹੈ।